ਮੇਰਾ ਨਾਮ ਬਾਜ ਸਿੰਘ ਜੀ।
ਕੀ ਗੱਲ ਹੋਈ ਹੈ ਵੀਰ ਜੀ, ਕਿਹੜੇ ਪਿੰਡ ਹੋਈ ਹੈ, ਥੋੜੀ ਜਿਹੀ ਵਿਸਤਾਰ ਨਾਲ ਜਾਣਕਾਰੀ ਦਿਓ।
ਹਾਂਜੀ, ਇਹ ਜੀ ਪਿੰਡ ਦੁੱਬਲੀ ਆ, ਪੱਟੀ ਸ਼ਹਿਰ ਦੇ ਲਾਗੇ, ਤੇ ਉੱਥੇ ਵਿਆਹ ਸੀ ਮੁੰਡੇ ਦਾ, ਤੇ ਡੀਜੇ ਦੇ ਲਾਉਣ ਤੋਂ ਹੀ ਮੇਰੇ ਖਿਆਲ 'ਚ ਇਹਨਾਂ ਦਾ ਆਪਸੀ ਝਗੜਾ ਹੋਇਆ, ਤੇ ਉਹਦੇ ਵਿੱਚ ਬੰਦਿਆਂ ਨੇ ਇੱਕ ਬੰਦੇ ਨੂੰ ਕੁੱਟ-ਕੁੱਟ ਕੇ ਹੀ ਬੇਰਹਿਮੀ ਨਾਲ ਮਾਰਤਾ।
ਕਿਹੜੇ ਬੰਦੇ ਸੀ ਜਿਨ੍ਹਾਂ ਮਾਰੇ?
ਬੰਦੇ ਜੀ ਇਹ ਵਿਆਹ ਵਾਲੇ ਮੁੰਡੇ ਦੇ ਮਾਮੇ ਆ ਜੀ।
ਅੱਛਾ।
ਹਾਂਜੀ, ਇਹ ਖਾਲੜੇ ਤੋਂ ਆ ਮੇਰੇ ਖਿਆਲ 'ਚ ਉਹ।
ਠੀਕ ਹੈ।
ਹਾਂਜੀ।
ਤੇ ਹੋਰ ਵੀ ਕੋਈ ਹੈ ਸੀ ਨਾਲ?
ਹਾਂਜੀ ਹਾਂਜੀ, ਨਾਲ ਉਹਨਾਂ ਦੇ ਹੈਗੇ ਸੀ ਨਾਲ ਕਾਫੀ, ਇਕੱਲਾ ਬੰਦਾ ਤੇ ਬੰਦੇ ਨੂੰ ਮਾਰ ਨਹੀਂ ਸਕਦਾ।
ਜੀ ਜੀ।
ਘੱਟੋ ਘੱਟ 10-15 ਬੰਦੇ ਉਹਨਾਂ ਦੇ ਨਾਲ ਹੈਗੇ ਸੀ ਅਣਪਛਾਤੇ, ਉਹਨੂੰ ਕੁੱਟ-ਕੁੱਟ ਕੇ ਹੀ ਮਾਰਤਾ।
ਤੇ ਕੀ ਹੋਣਾ ਚਾਹੀਦਾ ਹੁਣ?
ਇਨਸਾਫ ਦੀ ਮੰਗ ਕਰਦੇ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਠੀਕ ਹੈ, ਇਹਦੇ ਦੋ ਬੇਟੇ ਆ ਛੋਟੇ ਛੋਟੇ ਭੈਣ ਦੇ, ਇਹਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਜਿਹੜੇ ਵੀਰ ਉਹ ਕਿਵੇਂ ਅੰਮ੍ਰਿਤਧਾਰੀ ਸੀ ਜਾਂ ਕਿ ਵੈਸੇ?
ਹਾਂਜੀ ਹਾਂਜੀ, ਉਹ ਅੰਮ੍ਰਿਤਧਾਰੀ ਸੀ ਜੀ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਦੂਜੇ ਬੰਦੇ ਨੇ।
ਦੂਜੇ ਬੰਦੇ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਨਸਾਫ ਦੀ ਮੰਗ ਕਰਦੇ?
ਹਾਂਜੀ ਹਾਂਜੀ, ਜਾਣ ਬੁੱਝ ਕੇ ਅੱਦਾ ਕੁੱਟ ਕੁੱਟ ਕੇ ਬੰਦਾ ਮਾਰਤਾ ਜੀ।
ਤੇ ਕੋਈ ਰਿਪੋਰਟ ਦਰਜ ਕਰਾਈ?
ਹਾਂਜੀ ਹਾਂਜੀ, ਆਪਣੇ ਪੱਟੀ ਮੋੜ ਤੇ ਥਾਣੇ SHO ਸਾਹਿਬ ਆਏ ਸੀ, ਇਹਨਾਂ ਕੋਲ ਬਿਆਨ ਲੈ ਕੇ ਗਏ ਆ, ਤੇ ਹੁਣ ਅਸੀਂ ਚੱਲੇ ਹੋਏ ਆ ਜੀ ਪੱਟੀ ਹਸਪੀਟਲ। ਡੈੱਡ ਬੋਡੀ ਉੱਥੇ ਆ ਜੀ, ਰਾਤ ਦੀ ਲੈ ਗਈ ਪੁਲਿਸ।
ਠੀਕ ਹੈ।